ਇਹਨਾਂ ਤਸਵੀਰਾਂ ਦੇ ਵਿੱਚ ਰੋਂਦੀਆਂ ਕੁਰਲਾਉਂਦੀਆਂ ਹੋਈਆਂ ਇਹ ਔਰਤਾਂ ਅਤੇ ਕੁੜੀਆਂ ਦੇ ਰੋਣ ਦਾ ਕਾਰਨ ਸੁਣ ਕੇ ਤੁਹਾਡੀਆਂ ਅੱਖਾਂ ਵੀ ਹੰਝੂ ਰੋਕ ਨਹੀਂ ਸਕਣਗੀਆਂ। ਜੋ ਇਹਨਾਂ ਦੇ ਨਾਲ ਹੋਇਆ, ਉਸ ਦੇ ਨਾਲ ਇਹਨਾਂ ਦੀ ਦੁਨੀਆ ਤਬਾਹ ਹੋ ਗਈ। ਦਰਅਸਲ ਇਸ ਔਰਤ ਦਾ ਪੁੱਤ ਪ੍ਰਦੀਪ ਕੁਮਾਰ ਆਪਣੀਆਂ ਤਿੰਨ ਬੱਚਿਆਂ ਨੂੰ ਪਾਲਣ ਅਤੇ ਘਰ ਦਾ ਗੁਜ਼ਾਰਾ ਚਲਾਉਣ ਲਈ ਦਿਨ ਰਾਤ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਜਿਸ ਦੇ ਨਾਲ ਉੱਥੇ ਕੁਝ ਅਜਿਹਾ ਹੋਇਆ ਕਿ ਜਿਸ ਦੀ ਹਾਲਤ ਦੇਖ ਕੇ ਸਾਰਿਆਂ ਦੀ ਰੂਹ ਕੰਬ ਉੱਠੀ। ਮਾਮਲਾ amritsar ਦੇ ਵੇਰਕਾ ਦਾ ਹੈ।
ਰਾਣੀ।
ਤੁਹਾਡਾ ਬੇਟਾ ਸੀ?
ਹਾਂਜੀ, ਮੇਰਾ ਬੇਟਾ।
ਕੀ ਨਾਮ ਸੀ ਤੇ ਕੀ ਗੱਲ ਹੋਈ?
ਪ੍ਰਦੀਪ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਵੇਰਕੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਹਾਂਜੀ, ਪ੍ਰੀਤ ਨਗਰ ਦੇ।
ਪ੍ਰੀਤ ਇੱਥੇ ਕੰਮ ਕਿੱਥੇ ਕਰਦਾ ਸੀ?
ਆਹ ਸਕਾਈ ਵਿੱਚ।
ਸਕਾਈ ਵੇ।
ਇਹ ਟਾਈਮ ਇਹ ਸਕਾਈ ਵਾਲਾ ਰਾਤ ਨੂੰ ਨਹੀਂ ਸੌਣ ਦਿੰਦਾ ਹੁੰਦਾ, ਰਾਤ ਹੀ।
ਰਾਤ ਨੂੰ ਵਿੱਚ?
ਰਾਤ ਨੂੰ ਬੁਲਾ ਲੈਂਦਾ ਸੀ 12 ਵਜੇ, 1 ਵਜੇ, 12 ਵਜੇ, ਜਦੋਂ ਬੁਲਾਣਾ ਉਹਨੂੰ ਉਹਨੇ ਆਏ ਨਾ। ਰਾਤ ਦਿਨ ਕੰਮ ਕਰਦਾ ਰਿਹਾ ਕੰਪਨੀ 'ਚ, ਰਾਤ ਦਿਨ। ਇਹਨੇ ਘਰ ਸਾ ਜਾ ਕੇ ਨਹੀਂ ਵੇਖਿਆ ਆਪਣੇ ਬੱਚੇ, ਤਿੰਨ ਕੁੜੀਆਂ ਇਹਦੀਆਂ, ਉਹਨਾਂ ਦਾ ਕੌਣ ਵਾਲੀ ਵਾਰਸ ਏ? ਅੱਜ ਮਾਰ ਕੇ ਸਾਡੇ ਘਰ ਸੁੱਟ ਇਹਨਾਂ ਨੂੰ, ਮਾਰ ਕੇ ਘਰ ਸੁੱਟ ਇਹਨਾਂ। ਤਿੰਨ ਕੁੜੀਆਂ ਇਹਦੀਆਂ ਕੌਣ ਸਾਂਭੇਗਾ? ਅਸੀਂ ਸਾਂਭ ਸਕਨੇ ਹਾਂ ਮਾਈ ਬੁੱਢਾ?
ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ। ਤਿੰਨ ਬੱਚੇ, ਇੱਕ ਜਨਾਨੀ ਉਹਦੀ।
ਮੇਰਾ ਨਾਮ ਆਰਤੀ।
ਹਾਂਜੀ, ਕੀ
ਆਰਤੀ। ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ, ਆ ਹੁਕਮ ਸੀਟ ਹੁਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ। ਇਹ ਨਾ ਇੱਥੇ ਯੂਪੀਐਸ ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ 9 ਵਜੇ ਦਾ ਗਿਆ ਵਾ, 12 ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। 1:30 ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਹੈ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆਹ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਕੀ ਹੋਇਆ ਸੀ ਸਾਰਾ ਮਸਲਾ?
ਇਹ ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਟ ਤੇ ਬਾਹਰ, ਮਹਾਰਾਜ ਲਾਗੇ ਕੋਈ ਸਾਈਟ ਆ।
ਤੁਸੀਂ ਕਿੱਥੇ ਕੰਮ ਕਰਦੇ ਸੀ?
ਹਾਂਜੀ, ਮੈਂ ਵੀ ਨਾਲ ਹੀ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ?
ਕੰਪਨੀ 'ਚ ਤੇ ਮੈਂ ਕਿਹਾ 10-12 ਸਾਲ ਹੋਏ ਕੰਮ ਕਰਦਾ।
10-12 ਸਾਲ ਹੋਏ ਕੰਮ।
ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ। ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ।
ਅੱਛਾ।
ਹਾਂ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ 'ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ਾਰਟ ਲੱਗਾ। ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹਸਪੀਟਲ, ਹਸਪੀਟਲ ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਅੱਛਾ, ਹਸਪਤਾਲ ਨੇ ਡੈਡ ਕਰਾ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਤੇ ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ ਇਹਨਾਂ ਨੂੰ ਇਤਲਾਹ ਕਰਨ।
ਅੱਛਾ।
ਪਰ ਪਰਿਵਾਰ ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ।
ਇਤਲਾਹ ਕਰਨ ਗਿਆ ਹੋਇਆ ਸੀ।
ਇਹ ਸਰ ਹੁਣ ਮੈਂ ਆਪ ਮੌਕੇ ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਹੀ ਕਿਤੇ ਮਾਲਕ ਵੀ ਇਹਨਾਂ ਦੇ ਘਰ ਘੁਰ ਗਏ ਸੀ ਕਿਤੇ। ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ।
ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਦਾ ਨਾਮ ਹੈ ਜੀ ਪ੍ਰਦੀਪ ਕੁਮਾਰ ਪੁੱਤਰ ਰਾਜਕੁਮਾਰ, ਵਾਸੀ ਧੁੱਪ ਸੜੀ ਵੇਰਕੇ ਤੋਂ, ਤੇ ਐਕਸੀਡੈਂਟ ਡੈਥ ਹੋਈ ਹੈ, ਬਾਕੀ ਪੋਸਟਮਾਰਟਮ ਕਰਦੇ ਆ।
ਸਰ, ਹੁਣ ਪਰਿਵਾਰ ਸਹਿਮਤ ਹੈਗਾ ਜੀ ਜਿਹੜਾ?
ਹਾਂਜੀ, ਸਹਿਮਤ ਹੈ ਜੀ, ਪਰਿਵਾਰ ਨਾਲ ਹੀ ਹੈ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।